ਕੀ ਇਸ ਐਕਟ ਨੂੰ ਪੰਜਾਬ ਦੀ ਅਸੈਂਬਲੀ ਦੇ ਵਿੱਚ ਲੈ ਕੇ ਆਣਾ, ਪਾਸ ਕਰਵਾਉਣਾ, ਉਸ ਦੇ ਉੱਤੇ ਗੱਲ ਕਰਨੀ, ਇਸ ਦੇ ਪਿੱਛੇ ਦੇ ਕਾਰਨ ਸਿਰਫ ਇਹ Ludhiana ਦੀਆਂ ਚੋਣਾਂ ਦੇ ਨਾਲ ਅਸੀਂ ਇਹਨੂੰ ਜੋੜ ਕੇ ਦੇਖ ਸਕਦੇ ਹਾਂ?
ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ 2024 ਜਿਹੜਾ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਹੈ, ਇਸ ਦੇ ਵਿੱਚ ਹੁਣ ਜਿਹੜਾ ਪਾਣੀ ਨੂੰ ਜਿਹੜਾ ਪ੍ਰਦੂਸ਼ਿਤ ਕਰੇਗਾ, ਜਾਂ ਆਪਾਂ ਕਹਿ ਲਈਏ ਨਾ ਕਿ ਪਹਿਲਾਂ ਇਹ ਕਾਨੂੰਨ ਹੈਗਾ ਵਾ, ਕਾਨੂੰਨ ਇਹ ਸੀਗਾ ਕਿ ਪਾਣੀ ਨੂੰ ਮੰਨ ਲਓ ਕਿ ਕੋਈ ਵੱਡੇ ਪੱਧਰ ਦੇ ਉੱਤੇ ਕਿਸੇ ਫੈਕਟਰੀ ਵੱਲੋਂ ਜਾਂ ਬੰਦਿਆਂ ਵੱਲੋਂ ਪ੍ਰਦੂਸ਼ਿਤ ਕੀਤਾ ਜੇ ਜਾ ਰਿਹਾ ਹੈਗਾ ਕਿ ਉਹਨਾਂ ਤੇ ਫੌਜਦਾਰੀ ਕੇਸ ਹੋਏਗਾ ਔਰ ਉਹ ਕੇਸ ਦੇ ਵਿੱਚ 6 ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈਗੀ ਹੈ।
ਹੂੰ
ਇਹ ਚੀਜ਼ ਨੂੰ ਬਾਹਰ ਕੱਢ ਦਿੱਤਾ ਗਿਆ, ਮਤਲਬ ਹੁਣ ਇਹ ਫੌਜਦਾਰੀ ਕੇਸ ਨਹੀਂ ਹੋਏਗਾ।
ਜੀ
ਤੇ ਦੂਜੇ ਬੰਨੇ ਜਿਹੜਾ ਹੈ ਹੁਣ ਤੇ ਫਿਰ ਫੈਕਟਰੀਆਂ ਵਾਲਿਆਂ ਨੂੰ ਪੂਰੀ ਖੁੱਲ੍ਹ ਮਿਲ ਗਈ ਨਾ, ਜਦੋਂ ਫੌਜਦਾਰੀ ਕੇਸ ਹੀ ਕੋਈ ਨਹੀਂ ਹੋਣਾ ਤੇ ਫਿਰ ਤੇ ਉਹ ਜਿੰਨਾ ਮਰਜ਼ੀ ਜਿਹੜਾ ਹੈ ਪਾਣੀ ਨੂੰ ਹੋਰ ਜ਼ਿਆਦਾ ਕਰਨ, ਦੂਸ਼ਿਤ ਕਰਨ, ਉਹਨਾਂ ਦੇ ਕੋਈ ਰੋਕਥਾਮ ਵਾਲਾ ਤੇ ਕੋਈ ਚੱਕਰ ਹੀ ਹੈ ਨਹੀਂ।
ਬਿਲਕੁਲ।
ਕੱਲਾ ਜਿਹੜਾ ਹੈ ਲੁਧਿਆਣੇ ਦੀ ਚੋਣ ਨੂੰ ਲੈ ਕੇ ਨਹੀਂ ਹੈ, ਜਿਹੜਾ ਇਹਦੇ ਪਿੱਛੇ ਪੈਂਤੜਾ ਇਹ ਹੈ ਕਿ ਬਹੁ ਗਿਣਤੀ ਜਿਹੜੀ ਹਿੰਦੂ ਵੋਟ ਹੈਗੀ ਹੈ, ਖਾਸ ਕਰਕੇ ਮਤਲਬ ਇੱਕ ਵੱਡਾ ਚੰਕ ਆਪਾਂ ਕਹਿ ਸਕਦੇ ਹੈਗਾ ਹੈ, ਉਸ ਨੂੰ ਜਿਹੜਾ ਕਿਤੇ ਨਾ ਕਿਤੇ ਖੁਸ਼ ਕੀਤਾ ਜਾਵੇ ਜਾਂ ਹੁਣ ਵਪਾਰੀ ਵਰਗ ਨੂੰ ਖੁਸ਼ ਕੀਤਾ ਜਾਵੇ। ਇਹ ਜਿਹੜੀ ਇਹਨਾਂ ਦੀ ਨਵੀਂ ਨੀਤੀ ਲੱਗਦੀ ਹੈਗੀ ਹੈ ਔਰ ਇਹੀ ਨੀਤੀ ਭਾਰਤੀ ਜਨਤਾ ਪਾਰਟੀ ਦੀ ਵੀ ਹੈਗੀ ਹੈ।
ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ 2024 ਪਾਸ ਕੀਤਾ ਗਿਆ ਹੈ। ਇਹਨਾਂ ਤਮਾਮ ਚੀਜ਼ਾਂ ਦੇ ਵਿਚਾਲੇ ਕਈ ਅਜਿਹੇ ਵੀ ਇਹਦੇ ਪੁਆਇੰਟਰਸ ਨੇ ਜੋ ਸਰਕਾਰ ਨੇ ਲੁਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਕੀ ਕਹਿੰਦਾ ਇਹ ਐਕਟ? ਸਰਕਾਰ ਨੂੰ ਕਿਉਂ ਲੈਣ ਦੀ ਕੋਸ਼ਿਸ਼ ਇਸ ਦੇ ਵਿੱਚ ਕਰਨੀ ਪਈ ਹੈ? ਕਹਿ ਲਈਏ ਦਬਾਅ ਸੀਗਾ ਕਿ ਦਿੱਲੀ ਵਾਲਿਆਂ ਦਾ ਕਿ ਹਾਂ ਬਈ ਪ੍ਰਦੂਸ਼ਣ ਨੂੰ ਸੰਭਾਲਣਾ ਹੈ, ਦਿੱਲੀ ਦੇ ਵਿੱਚੋਂ ਇਹ ਤਮਾਮ ਚੀਜ਼ਾਂ ਹਟਾਣੀਆਂ ਨੇ।
ਬਿਲਕੁਲ, ਆਪਾਂ ਤੇ ਪਹਿਲਾਂ ਡਿਫਰੈਂਸਸ ਦੀ ਗੱਲ ਕਰਾਂਗੇ ਕਿ ਜਿਹੜਾ ਇਸ ਦੇ ਵਿੱਚ ਚੀਜ਼ਾਂ ਨਹੀਂ ਹੋਈਆਂ ਹੈਗੀਆਂ, ਹੋਏਗਾ ਕੀ, ਆਊਟਕਮ ਕੀ, ਉਹ ਤੇ ਆਪਾਂ ਨੂੰ ਆਉਣ ਵਾਲੇ ਸਾਲਾਂ 'ਚ ਪਤਾ ਲੱਗ ਜਾਏਗਾ।
ਜੀ।
ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ 2024 ਜਿਹੜਾ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਹੈ, ਇਸ ਦੇ ਵਿੱਚ ਹੁਣ ਜਿਹੜਾ ਪਾਣੀ ਨੂੰ ਜਿਹੜਾ ਪ੍ਰਦੂਸ਼ਿਤ ਕਰੇਗਾ, ਜਾਂ ਆਪਾਂ ਕਹਿ ਲਈਏ ਨਾ ਕਿ ਪਹਿਲਾਂ ਇਹ ਕਾਨੂੰਨ ਹੈਗਾ ਵਾ, ਕਾਨੂੰਨ ਇਹ ਸੀਗਾ ਕਿ ਪਾਣੀ ਨੂੰ ਮੰਨ ਲਓ ਕਿ ਕੋਈ ਵੱਡੇ ਪੱਧਰ ਦੇ ਉੱਤੇ ਕਿਸੇ ਫੈਕਟਰੀ ਵੱਲੋਂ ਜਾਂ ਬੰਦਿਆਂ ਵੱਲੋਂ ਪ੍ਰਦੂਸ਼ਿਤ ਕੀਤਾ ਜੇ ਜਾ ਰਿਹਾ ਹੈਗਾ ਕਿ ਉਹਨਾਂ ਤੇ ਫੌਜਦਾਰੀ ਕੇਸ ਹੋਏਗਾ ਔਰ ਉਹ ਕੇਸ ਦੇ ਵਿੱਚ 6 ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈਗੀ ਹੈ।
ਹੂੰ
ਇਹ ਚੀਜ਼ ਨੂੰ ਬਾਹਰ ਕੱਢ ਦਿੱਤਾ ਗਿਆ, ਮਤਲਬ ਹੁਣ ਇਹ ਫੌਜਦਾਰੀ ਕੇਸ ਨਹੀਂ ਹੋਏਗਾ।
ਜੀ ਠੀਕ।
ਔਰ ਉਹਨਾਂ ਵੱਲੋਂ ਜਿਹੜਾ ਦਿੱਤਾ ਗਿਆ ਆਸ਼ਵਾਸਨ ਇਹ ਦਿੱਤਾ ਜਾਂ ਕਿਹਾ ਇਹ ਗਿਆ ਕਿ ਭਾਈ ਇਹ ਜਿਹੜਾ ਹੈ ਵਪਾਰ ਨੂੰ ਆਸਾਨ ਬਣਾਉਣ ਦੇ ਲਈ ਜਿਹੜਾ ਕੀਤਾ ਹੈਗਾ ਹੈ। ਦੂਜੇ ਬੰਨੇ ਜਿਹੜੀ ਗੱਲ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਦੀ ਜਿਹੜੀ ਨਿਯੁਕਤੀ ਹੈ ਉਹ ਸੂਬਾ ਸਰਕਾਰ ਦਾ ਪਹਿਲਾਂ ਕਰਦੀ ਹੁੰਦੀ ਸੀ ਤੇ ਹੁਣ ਨਵੀਂ ਨਿਯੁਕਤੀ ਜਿਹੜੀ ਹੈ ਉਹ ਬੋਰਡ ਦਾ ਜਿਹੜਾ ਹੋਏਗਾ ਨਾ ਉਹ ਕੇਂਦਰ ਕਰੇਗਾ। ਮਤਲਬ ਕਿ ਆਪਣੇ ਆਪ ਹੀ ਆਪਾਂ ਕਹਿ ਲਈਏ ਨਾ ਕਿ ਅਧਿਕਾਰ ਆਪਾਂ ਉਹ ਕੇਂਦਰ ਨੂੰ ਦੇ ਦਿੱਤਾ।
ਠੀਕ
ਫਿਰ ਕੀ ਹੈ ਕਿ ਬੋਰਡ 'ਚ ਕੇਂਦਰ ਦਾ ਨੁਮਾਇੰਦਾ ਹੋਣਾ ਬਹੁਤ ਜਿਹੜਾ ਹੈ ਜ਼ਰੂਰੀ ਹੈ।
ਔਰ ਇੱਕ ਹੋਰ ਗੱਲ ਇਸ ਦੇ ਵਿੱਚ ਖਾਸ ਹੈਗੀ ਹੈ ਕਿ ਉਦਯੋਗਿਕ ਇਕਾਈਆਂ ਨੂੰ ਪ੍ਰਦੂਸ਼ਣ ਵਾਲੇ ਮਸਲੇ ਦੇ ਵਿੱਚ ਰੱਖਣਾ ਹੈ ਜਾਂ ਨਹੀਂ ਰੱਖਣਾ, ਇਹ ਜਿਹੜਾ ਹੈ ਇਹ ਬੋਰਡ ਡਿਸਾਈਡ ਕਰੇਗਾ, ਜਾਂ ਆਪਾਂ ਕਹਿ ਲਈਏ ਕਿ ਸੈਂਟਰ ਦੀ ਸਰਕਾਰ ਇਹ ਚੀਜ਼ਾਂ ਡਿਸਾਈਡ ਕਰ ਸਕਦੀ ਹੈ। ਹੁਣ ਮੰਨ ਲਓ ਕਿ ਉਹ ਉਸ ਦੇ ਵਿੱਚ ਉਹ ਕਿਸੇ ਅਦਾਰੇ ਨੂੰ ਕਹਿ ਵੀ ਸਕਦੇ ਆ, ਭਾਈ ਇਹ ਤੇ ਉਹ ਮਸਲੇ 'ਚ ਨਹੀਂ ਆਉਂਦਾ ਹੈਗਾ, ਇਹਨੂੰ ਜਿਹੜਾ ਸਾਈਡ ਤੇ ਰੱਖੋ। ਹੁਣ ਇੱਕ ਬੰਨੇ ਜਿਹੜਾ ਹੈ ਬੁੱਢੇ ਨਾਲੇ ਵਾਲਾ ਜਿਹੜਾ ਆਪਾਂ ਦੇਖਿਆ ਜਾਂ ਬੁੱਢੇ ਦਰਿਆ ਵਾਲਾ ਜਿਹੜਾ ਮਸਲਾ ਚੱਲਦਾ ਪਿਆ ਸੀ, ਜਿਸ ਨੂੰ ਲੈ ਕੇ ਬਕਾਇਦਾ ਪ੍ਰੋਟੈਸਟ ਹੁੰਦੇ ਨੇ, ਤੇ ਦੂਜੇ ਬੰਨੇ ਜਿਹੜਾ ਹੈ ਹੁਣ ਤੇ ਫਿਰ ਫੈਕਟਰੀਆਂ ਵਾਲਿਆਂ ਨੂੰ ਪੂਰੀ ਖੁੱਲ੍ਹ ਮਿਲ ਗਈ ਨਾ, ਜਦੋਂ ਫੌਜਦਾਰੀ ਕੇਸ ਹੀ ਕੋਈ ਨਹੀਂ ਹੋਣਾ, ਤੇ ਫਿਰ ਤੇ ਉਹ ਜਿੰਨਾ ਮਰਜ਼ੀ ਜਿਹੜਾ ਹੈ ਪਾਣੀ ਨੂੰ ਹੋਰ ਜ਼ਿਆਦਾ ਕਰਨ, ਦੂਸ਼ਿਤ ਕਰਨ, ਉਹਨਾਂ ਦੇ ਕੋਈ ਰੋਕਥਾਮ ਵਾਲਾ ਤੇ ਕੋਈ ਚੱਕਰ ਹੀ ਹੈ ਨਹੀਂ।
ਬਿਲਕੁਲ
ਤੇ ਸਰਕਾਰ ਇਹਨੂੰ ਐਜ਼ ਏ ਉਪਲਬਧੀ ਗਿਣਾ ਰਹੀ ਹੈਗੀ ਆ।
ਜੀ।
ਇਹਦੇ ਤੇ ਜਿੱਦਾਂ ਮੇਰਾ ਖਿਆਲ ਜਿੰਨੇ ਵੀ ਲੋਕ ਖਾਸ ਕਰਕੇ ਪਾਣੀ ਤੇ ਜਿਹੜੇ ਲੋਕ ਕੰਮ ਕਰਦੇ ਨੇ, ਉਹਨਾਂ ਨੂੰ ਇੱਥੇ ਹੋਰ ਜਿਹੜੀ ਹੈ ਘੋਖ ਪੜਤਾਲ ਇਹਦੇ ਤੇ ਕਰਨੀ ਜਿਹੜੀ ਬਣਦੀ ਹੈਗੀ ਆ।
ਜੀ, ਕੀ ਇਸ ਐਕਟ ਨੂੰ ਪੰਜਾਬ ਦੀ ਅਸੈਂਬਲੀ ਦੇ ਵਿੱਚ ਲੈ ਕੇ ਆਣਾ, ਪਾਸ ਕਰਵਾਉਣਾ, ਉਸ ਦੇ ਉੱਤੇ ਗੱਲ ਕਰਨੀ, ਇਸ ਦੇ ਪਿੱਛੇ ਦੇ ਕਾਰਨ ਸਿਰਫ ਇਹ Ludhiana ਦੀਆਂ ਚੋਣਾਂ ਦੇ ਨਾਲ ਅਸੀਂ ਇਹਨੂੰ ਜੋੜ ਕੇ ਦੇਖ ਸਕਦੇ ਹਾਂ?
ਬਿਲਕੁਲ, ਜਿੱਦਾਂ ਨਾ ਬਹੁਤ ਸਾਰੇ ਆਪਾਂ ਕਹਿ ਲਈਏ ਕਿ ਖਾਸ ਕਰਕੇ ਵਿਰੋਧੀ ਧਿਰਾਂ ਦੇ ਜਿਹੜੇ ਆਗੂ ਨੇ, ਉਹ ਵੀ ਖਾਸ ਕਰਕੇ ਇਕੱਲਾ ਲੁਧਿਆਣੇ ਵਾਲੀ ਚੋਣ ਨਾਲ ਜੋੜ ਕੇ ਦੇਖ ਰਹੇ ਆ ਕਿ ਜੀ ਉੱਥੇ ਲੁਧਿਆਣੇ ਦੇ ਵਿੱਚ ਬਹੁਤ ਸਾਰੇ ਵਪਾਰੀ ਨੇ ਜਾਂ ਅਰਵਿੰਦ ਕੇਜਰੀਵਾਲ ਹੋਣੀ ਆਪ ਵੀ ਵਪਾਰੀਆਂ ਦੇ ਨਾਲ ਮੀਟਿੰਗਸ ਕਰ ਰਹੇ ਨੇ, ਤੇ ਉਸ ਨੂੰ ਹੀ ਲੈ ਕੇ ਉਹ ਕਹਿ ਰਹੇ ਹੈਗੇ ਨੇ ਕਿ ਹੋ ਸਕਦਾ ਹੈ ਦੂਜਾ ਜਿਹੜਾ ਮੋਰਚਾ ਚੁਕਾਇਆ ਗਿਆ ਉਹਨੂੰ ਵੀ ਇੱਧਰ ਲਾ ਕੇ ਆਪਾਂ ਦੇਖ ਸਕਦੇ ਹੈਗੇ ਆ।
ਜੀ।
ਪਰ ਕਿਤੇ ਨਾ ਕਿਤੇ ਇਹ ਇੰਨੇ ਛੋਟੇ ਕੈਨਵਸ ਦੀ ਗੱਲ ਨਹੀਂ ਹੈਗੀ, ਕਿਉਂਕਿ ਲੁਧਿਆਣੇ ਦੀ ਚੋਣ ਤੇ ਚਲੋ ਆਪਾਂ ਮੰਨਦੇ ਹਾਂ ਕਿ ਨਾਰਮਲੀ ਕੀ ਹੁੰਦਾ ਹੈ ਕਿ ਜਿਹੜੀਆਂ ਇਦਾਂ ਜਿੱਦਾਂ ਆਪਾਂ Jalandhar ਦੀ ਚੋਣ ਦੇਖਿਆ ਸੀ ਕਿ ਸੱਤਾਧਾਰੀਆਂ ਦਾ ਅਪਰ ਹੈਂਡ ਹੁੰਦਾ ਹੈ ਤੇ ਉਹ ਨਾਰਮਲੀ ਜਿੱਤ ਹੀ ਜਾਂਦੀਆਂ ਨੇ ਕਿ ਜਦੋਂ ਇੱਕ ਅੱਧੀ ਚੋਣ ਹੋਵੇ। ਤੇ ਇਹ ਹੁਣ ਆਪਾਂ ਦੇਖਦੇ ਹਾਂ ਕਿ ਕੀ ਇਸ ਦੇ ਵਿੱਚ, ਪਰ ਕੱਲਾ ਜਿਹੜਾ ਹੈ ਲੁਧਿਆਣੇ ਦੀ ਚੋਣ ਨੂੰ ਲੈ ਕੇ ਨਹੀਂ ਹੈ, ਜਿਹੜਾ ਇਹਦੇ ਪਿੱਛੇ ਪੈਂਤੜਾ ਇਹ ਹੈ ਕਿ ਬਹੁ ਗਿਣਤੀ ਜਿਹੜੀ ਹਿੰਦੂ ਵੋਟ ਹੈਗੀ ਹੈ, ਖਾਸ ਕਰਕੇ ਮਤਲਬ ਇੱਕ ਵੱਡਾ ਚੰਕ ਆਪਾਂ ਕਹਿ ਸਕਦੇ ਹੈਗਾ ਹੈ, ਉਸ ਨੂੰ ਜਿਹੜਾ ਕਿਤੇ ਨਾ ਕਿਤੇ ਖੁਸ਼ ਕੀਤਾ ਜਾਵੇ ਜਾਂ ਹੁਣ ਵਪਾਰੀ ਵਰਗ ਨੂੰ ਖੁਸ਼ ਕੀਤਾ ਜਾਵੇ, ਇਹ ਜਿਹੜੀ ਇਹਨਾਂ ਦੀ ਨਵੀਂ ਨੀਤੀ ਲੱਗਦੀ ਹੈਗੀ ਹੈ। ਔਰ ਇਹੀ ਨੀਤੀ ਭਾਰਤੀ ਜਨਤਾ ਪਾਰਟੀ ਦੀ ਵੀ ਹੈਗੀ ਹੈ। ਹੁਣ ਜਿਹੜੇ ਵਰਕਰ ਜਾਂ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਹੋਏ ਨੇ, ਉਹ ਕਿਉਂ ਜਿਹੜਾ ਹੈਗਾ ਏ ਇੱਕ ਰੀਅਲ ਨੂੰ ਛੱਡ ਕੇ ਤੇ ਇੱਕ ਬੀ ਟੀਮ ਨਾਲ ਜਾਂ ਸਾਈਡ ਦੇ ਨਾਲ ਕਿਉਂ ਜਾਣਗੇ ਉਹ? ਔਰ ਫਿਰ ਉਹਦੇ ਚੋਂ ਜਿਹੜੀ ਕੱਲੀ ਇਹ ਵੀ ਨਹੀਂ ਹੈ ਕਿ ਜਿਹੜੀ ਹਿੰਦੂ ਵਪਾਰਕ ਵੋਟ ਹੈ ਉਹ ਕੱਲੀ ਭਾਰਤੀ ਜਨਤਾ ਪਾਰਟੀ ਦੇ ਕੋਲ ਹੀ ਹੈ, ਉਹਦੇ ਚੋਂ ਇੱਕ ਵੱਡਾ ਹਿੱਸਾ congress ਵੱਲ ਜਾਂਦਾ ਹੈਗਾ। ਤੁਸੀਂ ਦੇਖ ਲਓ ਨਾ ਕਿ ਜੇ 38% ਤੇ ਉਹ 'ਚੋਂ ਕਿੰਨਾ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ, ਫਿਰ ਕਿੰਨਾ congress ਦੇ ਵੱਲ ਜਾਂਦਾ, ਫਿਰ ਜਿਹੜਾ ਬਚਿਆ ਹੋਇਆ ਹੈ ਉਹਦੇ ਤੇ ਸਾਰੀ ਵੀ ਉਹ ਸਾਰੇ ਦਾ ਸਾਰਾ ਇਹਨਾਂ ਦੇ ਕੋਲ ਆ ਜਾਏਗਾ। ਇਹ ਪ੍ਰੈਕਟੀਕਲ ਤੌਰ ਤੇ ਜਿਹੜਾ ਸੰਭਵ ਨਹੀਂ ਹੈਗਾ। ਇਹਨੂੰ ਮਤਲਬ ਕਿਤੇ ਨਾ ਕਿਤੇ ਇਹਨਾਂ ਦਾ ਫੇਲੀਅਰ ਜਿਹੜਾ ਹੋ ਸਕਦਾ ਹੈ ਕਿ ਸਾਹਮਣੇ। ਫਿਰ ਜਦੋਂ ਤੁਸੀਂ ਇਦਾਂ ਦੇ ਐਕਟ ਕਰੋਗੇ ਤੇ ਇੱਕ ਵੱਡੀ ਬਹੁ ਗਿਣਤੀ ਨੂੰ ਤੁਸੀਂ ਜੇ ਨਾਰਾਜ਼ ਕਰ ਲੋਗੇ ਜਿਨ੍ਹਾਂ ਨੇ ਤੁਹਾਡੀ ਸਰਕਾਰ ਲਿਆਉਣ ਦੇ ਵਿੱਚ ਇੱਕ ਵੱਡੀ ਭੂਮਿਕਾ ਨਿਭਾਈ ਹੈ, ਕੋਈ ਲਾਹੇਵੰਦ ਸੌਦਾ ਨਹੀਂ ਹੋਏਗਾ।
ਜੀ, ਜੀ।
ਬਾਕੀ ਇਹਨਾਂ ਦੇ ਟੈਕਨੋਕਰੈਟਸ ਵੱਖਰੇ ਹੋਣੇ ਨੇ, ਇਹਨਾਂ ਦੇ ਪਾਲਿਸੀਆਂ ਵੱਖਰੀਆਂ ਹੋਣੀਆਂ ਨੇ, ਕੀ ਇਹ ਸੋਚਦੇ ਨੇ ਜਾਂ ਕਿਸ ਤਰੀਕੇ ਦੇ ਨਾਲ ਸੋਚਦੇ ਨੇ ਤਾਂ ਆਉਣ ਵਾਲੇ ਸਮੇਂ ਤੋਂ ਹੀ ਪਤਾ ਲੱਗੇਗਾ।
ਕਿ ਜੇਕਰ ਜਿਵੇਂ ਤੁਸੀਂ ਭਾਜਪਾ ਦਾ ਜ਼ਿਕਰ ਕੀਤਾ ਕਿ ਭਾਜਪਾ ਜਿਵੇਂ ਕਰਨਾ ਚਾਹ ਰਹੀ ਉਵੇਂ ਹੀ ਇਹ ਕਰਨਾ ਚਾਹ ਰਹੇ ਨੇ, ਤਾਂ ਇਹ ਸੋਧ ਬਿੱਲ ਲਿਆਣਾ ਕਿ ਭਾਜਪਾ ਦੇ ਅੱਗੇ ਜਾਂ ਕੇਂਦਰ ਸਰਕਾਰ ਦੇ ਅੱਗੇ ਝੁਕਾਵ ਰੱਖਦੀ ਹੋਈ ਮੌਜੂਦਾ ਪੰਜਾਬ ਸਰਕਾਰ ਨਜ਼ਰ ਆਈ ਹੈ, ਇਹ ਇਸ ਨਜ਼ਰੀਏ ਤੋਂ ਅਸੀਂ ਸਮਝ ਸਕਦੇ
ਬਿਲਕੁਲ ਤੁਸੀਂ ਕਹਿ ਸਕਦੇ ਹੋ, ਕਿਉਂਕਿ ਕਿਤੇ ਨਾ ਕਿਤੇ ਤੁਸੀਂ ਦੇਖੋ ਨਾ ਕਿ ਜਦੋਂ ਵੀ ਕੋਈ ਬਿੱਲ ਆਉਂਦਾ ਹੈ, ਜਦੋਂ ਵੀ ਕੋਈ ਕਾਨੂੰਨ ਪਾਸ ਹੁੰਦਾ ਹੈ, BNS ਦਾ ਆਇਆ ਸੀ ਕਿ ਅਸੀਂ ਜਿਹੜਾ IPC follow ਨਹੀਂ ਕਰਨਾ, ਜਿਹੜਾ ਇੰਡੀਅਨ ਪੀਨਲ ਕੋਡ ਹੈਗਾ ਹੈ, ਤੇ ਹੁਣ ਅਸੀਂ BNS ਲੈ ਕੇ ਆਉਣਾ ਹੈ, ਤੇ ਕੁਝ ਦੱਖਣ ਵਾਲੀਆਂ ਸਟੇਟਸ ਨੇ ਉਹਨੂੰ ਰੈਜ਼ਿਸਟ ਕੀਤਾ ਸੀ ਕਿ ਅਸੀਂ ਜਿਹੜਾ ਹੈਗਾ ਕਿ ਨਹੀਂ, ਅਸੀਂ ਆਪਣੀ ਅਸੈਂਬਲੀ 'ਚ ਦੇਖਾਂਗੇ ਜਾਂ ਅਸੀਂ ਆਉਣ ਵਾਲੇ ਸਮੇਂ 'ਚ ਡਿਸਾਈਡ ਕਰਾਂਗੇ, ਪਰ ਇੱਧਰਲੇ ਬੰਨੇ ਉਹ ਹੱਥੋਂ ਹੱਥ ਜਿਹੜਾ ਹੈ ਸਵੀਕਾਰ ਹੋ ਜਾਂਦਾ ਹੈ।
ਹਾਂ? ਜੀ, ਸਵੀਕਾਰ ਹੋ ਗਿਆ
ਫਿਰ ਉਸ ਤੋਂ ਬਾਅਦ ਤੁਸੀਂ ਉਹ ਅਮਿਤ ਸ਼ਾਹ ਹੁਣਾਂ ਦੀ ਸਪੀਚ ਚੱਕ ਕੇ ਦੇਖ ਲਓ, ਜੋ ਪਿਛਲੇ ਹਫਤੇ ਬੋਲ ਕੇ ਗਏ ਨੇ ਕਿ ਹਮਾਰੀ ਪੰਜਾਬ ਮੇਂ ਸਰਕਾਰ ਨਹੀਂ ਥੀ, ਫਿਰ ਵੀ ਹਮਨੇ ਜਿਹੜਾ ਉਹ ਐਕਟ ਕੀਤਾ ਹੈਗਾ।
ਜੀ।
ਫਿਰ ਮਤਲਬ ਕਿ ਉਹ ਵੀ ਫਿਰ ਇੱਕ ਤਰ੍ਹਾਂ ਦਾ ਕੰਪਲੀਟ ਸਰੈਂਡਰ ਹੀ ਹੈ।
ਜੀ।
ਤੇ ਫਿਰ ਮਤਲਬ ਉਹਨਾਂ ਦੀ ਕੋਈ ਵੀ ਪਾਲਿਸੀਜ਼ ਹੈ ਹੱਥੋਂ ਹੱਥ ਪੰਜਾਬ 'ਚ ਲਾਗੂ ਹੋ ਜਾਂਦੀ ਹੈ। ਇੱਥੇ ਤੇ ਮਤਲਬ ਰੈਜ਼ਿਸਟ ਕੀ ਕਰਨਾ ਚਾਹੀਦਾ ਤਾਂ ਇਹ ਸੀਗਾ ਕਿ ਅਸੀਂ ਫੈਡਰਲਿਜ਼ਮ ਦੀ ਗੱਲ ਕਰਦੇ, ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਕਰਦੇ, ਪਰ ਹੱਥੋਂ ਹੱਥ ਆਪਾਂ ਜਿਹੜਾ ਹੈਗਾ ਕਿਤੇ ਨਾ ਕਿਤੇ ਉਹਨਾਂ ਨੂੰ ਐਕਸੈਸ ਆਪ ਹੀ ਜਿਹੜਾ ਦੇਈ ਜਾ ਰਹੇ ਹੈਗੇ ਆ। ਹੁਣ ਆਹ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਦਾ ਹੋਵੇ, ਕੀ ਮਤਲਬ ਕਿਉਂ ਜਿਹੜਾ ਹੈਗਾ ਹੈ ਕਿ ਅਸੀਂ ਇੱਕ ਸੂਬੇ ਦੇ ਅਧਿਕਾਰਾਂ ਨੂੰ ਖੋਹ ਕੇ ਜਿਹੜਾ ਹੈ ਦੁਬਾਰਾ, ਮਤਲਬ ਲੜਾਈ ਤੇ ਦੂਜੇ ਬੰਨੇ ਵਾਲੀ ਚਾਹੀਦੀ ਸੀ ਕਿ ਸਟੇਟ ਨੂੰ ਵੱਧ ਅਧਿਕਾਰ ਦਿੱਤੇ ਜਾਣ, ਪਰ ਇਹ ਲੜਾਈ ਬਿਲਕੁਲ ਦੂਜੇ ਬੰਨੇ ਜਿਹੜੀ ਹੈ ਕਿਤੇ ਨਾ ਕਿਤੇ ਹੋ ਰਹੀ ਹੈਗੀ ਹੈ।
ਜੀ।
ਔਰ ਦੂਜੇ ਬੰਨੇ ਜੇ ਆਪਾਂ ਦੇਖਿਆ ਜਾਵੇ ਕਿ ਪੰਜਾਬ ਦੇ ਲਈ ਧਰਤੀ ਦਾ ਪਾਣੀ ਜਿਹੜਾ ਹੈ ਥੱਲੇ ਥੱਲੇ ਬਹੁਤ ਥੱਲੇ ਜੇ ਆਪਾਂ ਕਹੀਏ ਕਿ ਜਾ ਰਿਹਾ ਹੈਗਾ, ਔਰ ਦੂਜੇ ਬੰਨੇ ਦੂਸਰੇ ਐਂਗਲ ਤੋਂ ਜਿਹੜਾ ਪਾਣੀ ਹੈਗਾ ਵੀ ਹੈ ਜਾਂ ਜਿਹੜਾ ਦਰਿਆਈ ਪਾਣੀ ਹੈ ਜਾਂ ਆਪਾਂ ਬੁੱਢੇ ਨਾਲੇ ਵਾਲਾ ਮਸਲਾ ਦੇਖਿਆ ਹੈ, ਉਹ ਇੰਨਾ ਜ਼ਿਆਦਾ ਗੰਧਲਾ ਹੋ ਰਿਹਾ ਹੈ ਕਿ ਰਿਪੋਰਟ ਆਈ ਸੀ ਕਿ ਤਕਰੀਬਨ ਹਰ ਰੋਜ਼ ਜਿਹੜਾ ਹੈਗਾ ਹੈ ਤਕਰੀਬਨ 100 ਦੇ ਕਰੀਬ ਬੰਦੇ ਜਿਹੜੇ ਆ ਕੈਂਸਰ ਦੇ ਨਾਲ ਇੰਨੀਆਂ ਜਿਹੜੀਆਂ 100 ਬੰਦਿਆਂ ਦੀਆਂ ਜਿਹੜੀਆਂ ਮੌਤਾਂ ਤੱਕ ਜਿਹੜੀਆਂ ਹੋਣ ਦੀਆਂ ਵਿੱਚ ਵਿੱਚ ਜਿਹੜੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ।
100 ਬੰਦੇ ਰੋਜ਼ਾਨਾ
ਮਤਲਬ ਜੇ ਆਪਾਂ ਪੂਰੇ ਇੱਕ ਕੈਂਸਰ ਦਾ ਡੇਟਾ ਚੈੱਕ ਕਰ ਲਈਏ, ਹੁਣ ਤੁਸੀਂ ਦੇਖੋ ਕਿ ਪੰਜਾਬ ਦੇ ਪਾਣੀ ਦੇ ਇਦਾਂ ਦੇ ਹਾਲਾਤ ਹੈਗੇ ਆ, ਤੇ ਫਿਰ ਜਦੋਂ ਇਹੋ ਜਿਹਾ ਬਿੱਲ ਆਏਗਾ ਉਸ ਦੇ ਵਿੱਚ ਤੇ ਪਾਣੀ ਗੰਧਲਾ ਕਰਨ ਦਾ ਹੋਰ ਹੋ ਗਿਆ।
ਜੀ। ਬਿਲਕੁਲ।
ਹੁਣ ਬਹੁਤ ਸਾਰੇ ਲੋਕ ਕੈਂਸਰ ਦੇ ਇਹੋ ਜਿਹੇ ਪੇਸ਼ੈਂਟਸ ਹੈਗੇ ਨੇ ਕਿ ਜਿਹੜੇ ਬਾਹਰੋਂ ਕੁਝ ਖਾਂਦੇ ਵੀ ਨਹੀਂ ਹੈਗੇ। ਮਤਲਬ ਇੱਕ ਹੁੰਦੇ ਜਿਹੜੇ ਸਾਡੇ ਆਪਣੇ ਜਿੱਦਾਂ ਫਾਦਰ ਸਾਹਿਬ ਵਾਲੀ ਜਨਰੇਸ਼ਨ ਹੋ ਗਈ, ਉਹ ਬਾਹਰੋਂ ਕੁਝ ਨਹੀਂ ਖਾਂਦੇ ਹੈਗੇ, ਉਹ ਘਰ ਦਾ ਹੀ ਉਹਨਾਂ ਨੇ ਜੇ ਆਪਾਂ ਕਹੀਏ ਕਿ ਰੋਟੀ ਜਾਂ ਸਬਜ਼ੀ ਜੋ ਸਾਡੇ ਘਰੇ ਬਣਦਾ ਹੈਗਾ, ਉਹ ਚੀਜ਼ਾਂ ਖਾਣ ਦੇ ਨਾਲ ਵੀ ਜੇ ਉਹਨਾਂ ਨੂੰ ਕੈਂਸਰ ਹੋਇਆ ਹੈਗਾ, ਤੇ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਪਾਣੀ ਦੇ ਵਿੱਚ ਜਿਹੜੀਆਂ ਚੀਜ਼ਾਂ ਉਗਾਈਆਂ ਗਈਆਂ, ਉਹ ਚੀਜ਼ਾਂ, ਉਹ ਸਬਜ਼ੀਆਂ ਨੇ ਕੈਂਸਰ ਕਿਤੇ ਨਾ ਕਿਤੇ ਉਹ ਫੈਲਾਇਆ ਹੈਗਾ ਹੈ। ਤੇ ਉਹ ਗੱਲ ਸਾਰੀ ਉਹੀ ਪ੍ਰਦੂਸ਼ਿਤ ਪਾਣੀ ਤੋਂ ਹੀ ਚਾਲੂ ਹੋਈ ਹੈ ਪੰਜਾਬ ਦੇ ਵਿੱਚ, ਹਨਾ, ਬੁੱਢੇ ਨਾਲੇ ਵਾਲਾ, ਫਿਰ ਉਧਰ ਜੀਰਾ ਫੈਕਟਰੀ ਵਾਲਾ, ਕਿਵੇਂ ਤੁਸੀਂ ਦੇਖਿਆ ਕਿ ਪਸ਼ੂ ਜਿਹੜੇ ਨੇ ਉਹ ਵੀ ਜਿਹੜੇ ਮਰਨ ਕਿਤੇ ਨਾ ਕਿਤੇ ਲੱਗ ਗਏ ਸਨ।
ਬਿਲਕੁਲ ਜੀ।
ਤੇ ਇਹ ਸਾਰੀਆਂ ਚੀਜ਼ਾਂ ਨੂੰ ਫਿਰ ਅਸੀਂ ਆਪ ਹੀ ਜਿਹੜੇ ਹੱਥ ਵੱਢ ਕੇ ਦੇ ਦੇਣੇ, ਇਹ ਆਪਣੇ ਆਪ ਦੇ ਵਿੱਚ ਚਿੰਤਾ ਦਾ ਵਿਸ਼ਾ ਹੈਗਾ। ਮੁੱਖ ਮੰਤਰੀ ਸਮੇਂ-ਸਮੇਂ ਤੇ ਕਹਿੰਦੇ ਤੇ ਰਹੇ ਆ ਕਿ ਮੈਂ 3 ਕਰੋੜ ਲੋਕਾਂ ਦਾ ਕਸਟੋਡੀਅਨ ਹੈਗਾ, ਪਰ ਇੱਥੇ ਕੀ ਇਹਨਾਂ ਫੈਸਲੇ ਲੈਣ ਦੇ ਸਮੇਂ ਸੋਚਿਆ ਗਿਆ ਕਿ ਤੁਸੀਂ 3 ਕਰੋੜ ਲੋਕਾਂ ਦੇ ਕਸਟੋਡੀਅਨ ਹੋ ਜਾਂ ਤੁਸੀਂ ਜਿਹੜਾ ਹੈਗਾ ਕਿ ਸਿਰਫ ਕੁਝ ਵਪਾਰੀਆਂ ਨੂੰ ਖੁਸ਼ ਕਰਨ ਲਈ, ਜਾਂ ਜਿਹੜਾ ਹੈਗਾ ਕਿ ਦਿੱਲੀ ਦੀ ਟੀਮ ਜਿਹੜੀ ਆਪਾਂ ਦੇਖਿਆ ਹੈ ਕਿ ਕਾਫੀ ਵੱਡੇ ਪੱਧਰ ਤੇ ਐਕਟਿਵ ਹੈਗੀ ਹੈ, ਚਾਹੇ ਉਹ ਮਨੀਸ਼ ਸਿਸੋਦੀਆ ਹੋਣ, ਹੁਣ ਤੇ ਸਤਿੰਦਰ ਜੈਨ ਵੀ ਕਹਿੰਦੇ ਵੀ ਪੰਜਾਬ 'ਚ ਹੀ ਆ ਗਏ ਨੇ, ਅਰਵਿੰਦ ਕੇਜਰੀਵਾਲ ਉਹ ਵੀ ਬਹੁਤ ਸਾਰੇ ਐਲਾਨ ਜਿਹੜੇ ਆਪਾਂ ਦੇਖਿਆ ਕਰਦੇ ਨਜ਼ਰ ਆਉਂਦੇ ਹੈਗੇ ਨੇ ਕਿ ਦਿੱਲੀ ਵਾਲੇ ਬੰਨੇ ਹੁਣ ਉਹ ਵਿਹਲੇ ਹੋ ਗਏ, ਹੁਣ ਉਹ ਪੰਜਾਬ ਨੂੰ ਰਨ ਕਰਨਗੇ।
ਜੀ ਬਿਲਕੁਲ ਜੀ
ਪੰਜਾਬ ਇਸ ਚੀਜ਼ ਨੂੰ ਕਿੱਦਾਂ ਲੈਂਦਾ ਹੈਗਾ, ਇਹ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਸਥਿਤੀ ਜਿਹੜੀ ਕਲੀਅਰ ਹੋਣੀ ਹੈ।
ਬਿਲਕੁਲ ਜੀ। ਜੇਕਰ ਸਰਕਾਰ ਪ੍ਰਦੂਸ਼ਣ ਪ੍ਰਤੀ ਇੰਨੀ ਕੁ ਸੁਚਾਰੂ ਹੈ ਕਿ ਹਾਂ ਅਸੀਂ ਸੋਚ ਰਹੇ ਹਾਂ, ਕਾਰਜ ਕਰਾਂਗੇ, ਕੰਮ ਕਰਾਂਗੇ, ਐਕਟ ਬਣਾਵਾਂਗੇ, ਤਦ ਇਹ ਵੀ ਜ਼ਰੂਰ ਵੇਖੇ ਕਿ ਜ਼ਮੀਨੀ ਪੱਧਰ ਦੇ ਉੱਤੇ ਉਸ ਦਾ ਲਾਹਾ ਲੋਕਾਂ ਨੂੰ ਕਦ ਤੱਕ ਮਿਲੇਗਾ। ਜਿਵੇਂ ਮੈਂਸ਼ਨ ਕੀਤਾ ਗਿਆ ਇੱਥੇ ਸਰਦਾਰ ਜਗਜੀਤ ਸਿੰਘ ਵੱਲੋਂ ਕਿ 100 ਤੋਂ ਵੱਧ ਲੋਕਾਂ ਦੀ ਇੱਕੋ ਦਿਨ ਦੇ ਵਿੱਚ ਕੈਂਸਰ ਦੇ ਕਾਰਨ ਮੌਤ ਹੋ ਜਾਣਾ, ਕਿ ਇਹ ਹੈ ਅੱਜ ਦਾ ਪੰਜਾਬ? ਤੁਸੀਂ ਵੀ ਵਿਚਾਰੋ, ਸਰਕਾਰ ਨੂੰ ਸਵਾਲ ਜ਼ਰੂਰ ਕਰੋ।